ਨਾਮ ਹੈ ਗੁਰੂ ਤੇਗ ਬਹਾਦਰ ਸਾਹਿਬ। ਤੇ ਬਾਦਸ਼ਾਹ ਕਹਿੰਦਾ ਵੀ ਅਸੀਂ ਤਾਂ ਤੁਹਾਡੇ 'ਚ ਕੋਈ ਬਹਾਦਰੀ ਵੇਖੀ ਨਹੀਂ, ਐਵੇਂ ਫੋਕਾ ਨਾਮ ਧਰਾਈ ਬੈਠੇ ਹੋ ਤੇਗ ਬਹਾਦਰ। ਸਾਨੂੰ ਆਪਦੇ ਨਾਮ ਦੀ ਕੋਈ ਕਰਾਮਾਤ ਵਿਖਾਓ, ਕੋਈ ਕਲਾ ਵਿਖਾਓ ਵੀ ਤੁਹਾਡਾ ਤੇਗ ਬਹਾਦਰ ਨਾਮ ਐਵੇਂ ਨਹੀਂ ਰੱਖਿਆ, ਕਿਸੇ ਗੱਲ ਕਰਕੇ ਤੁਹਾਨੂੰ ਤੇਗ ਬਹਾਦਰ ਕਹਿੰਦੇ ਆ। ਉਹ ਗੱਲ ਦੱਸੋ ਸਾਨੂੰ ਕੀ ਹੈ ਜਿਹਦੇ ਕਰਕੇ ਤੁਹਾਡਾ ਨਾਮ ਤੇਗ ਬਹਾਦਰ ਹੈ।
ਰਾਖਿਓ ਕੌਣ ਹੇਤ ਕਰ ਨਾਮੋ।
ਵੀ ਤੁਹਾਡੇ ਪਿਤਾ ਗੁਰੂ ਹਰਗੋਬਿੰਦ ਸਾਹਿਬ ਨੇ ਕਿਸ ਕੰਮ ਕਰਕੇ ਤੁਹਾਡਾ ਨਾਮ ਤੇਗ ਬਹਾਦਰ ਰੱਖਿਆ? ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਕੋਈ ਆਮ ਮਨੁੱਖ ਤਾਂ ਨਹੀਂ ਸਨ। ਜੇ ਗੁਰੂ ਹਰਗੋਬਿੰਦ ਸਾਹਿਬ ਤੁਹਾਡੇ ਪਿਤਾ ਨੇ ਤੁਹਾਡਾ ਨਾਮ ਤੇਗ ਬਹਾਦਰ ਰੱਖਿਆ ਨਾ, ਤੇ ਗੁਰੂ ਜੀ ਉਹਦਾ ਕੋਈ ਮਤਲਬ ਹੋਏਗਾ। ਸਾਨੂੰ ਦੱਸੋ ਤੇਗ ਬਹਾਦਰ ਦਾ ਮਤਲਬ ਕੀ ਬਣਦਾ ਹੈ?
ਬੂਝਤ ਸਾਹੋ ਭਇਓ ਰਿਸ ਧਾਮੂ।
ਬੜੇ ਗੁੱਸੇ ਵਿੱਚ ਆ ਕੇ ਬਾਦਸ਼ਾਹ ਔਰੰਗਜ਼ੇਬ ਨੇ ਸਾਨੂੰ ਤੁਹਾਡੇ ਕੋਲ ਭੇਜਿਆ। ਇਹ ਅਸੀਂ ਨਹੀਂ ਪੁੱਛ ਰਹੇ, ਇਹ ਬਾਦਸ਼ਾਹ ਔਰੰਗਜ਼ੇਬ ਪੁੱਛਦਾ ਹੈ ਵੀ ਤੁਹਾਡਾ ਤੇਗ ਬਹਾਦਰ ਨਾਮ ਦਾ ਮਤਲਬ ਕੀ ਬਣਦਾ ਹੈ।
ਸੁਨ ਸਤਿਗੁਰ ਬੋਲੇ ਮਤ ਧੀਰ।
ਸਾਧ ਸੰਗਤ ਜੀ, ਮਤ ਦੇ ਧੀਰਜ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ, ਇਹਨਾਂ ਦਾ ਬਚਨ ਸੁਣ ਕੇ ਮਹਾਰਾਜ ਬਹੁਤ ਹੌਸਲੇ ਨਾਲ ਬੋਲੇ ਹਨ।
ਨਾਮ ਰੂਪ ਇਹ ਧਰਮ ਸਰੀਰ।
ਮਹਾਰਾਜ ਕਹਿੰਦੇ, ਕਾਜੀ, ਜਿਹੜਾ ਨਾਮ ਹੁੰਦਾ ਕਿਸੇ ਦਾ ਰੱਖਿਆ ਤੇ ਇੱਕ ਸਰੀਰ ਦਾ ਰੂਪ ਹੁੰਦਾ ਜਿਹੜਾ, ਇਹ ਧਰਮ ਦਾ ਸਰੀਰ ਦਾ ਧਰਮ ਹੁੰਦੇ ਵੀ ਜਿਹਨੇ ਸਰੀਰ ਧਾਰਿਆ ਉਹਦੇ ਵਿੱਚ ਇਹ ਦੋ ਗੱਲਾਂ ਤਾਂ ਹੋਣਗੀਆਂ ਹੀ। ਜਿਹਨੇ ਸਰੀਰ ਧਾਰਿਆ ਉਹਦਾ ਨਾਮ ਵੀ ਕੋਈ ਹੋਵੇਗਾ, ਉਹਦਾ ਰੰਗ ਰੂਪ ਵੀ ਹੁੰਦਾ। ਇਸ ਕਰਕੇ ਨਾਮ ਤੇ ਰੂਪ ਇਹ ਦੋਵੇਂ ਧਰਮ ਹਨ ਸਰੀਰ ਦੇ।
ਇਸ ਮਹਿ ਕਾਰਨ ਰਾਖਿਓ ਜੋਈ।
ਬਾਕੀ ਜੇ ਤੁਸੀਂ ਪੁੱਛਦੇ ਜੇ ਵੀ ਤੇਗ ਬਹਾਦਰ ਨਾਮ ਦਾ ਮਤਲਬ ਕੀ ਹੈ, ਇਹਦੇ ਵਿੱਚ ਜਿਹੜਾ ਕਾਰਨ ਬਣਦਾ ਹੈ।
ਨਿਰਣੈ ਕਰ ਭਖ ਹੈ ਸੁਨ ਸੋਈ।
ਤੇ ਸੁਣ ਕਾਜੀ, ਕੰਨ ਖੋਲ ਕੇ ਜਾ ਕੇ ਆਪਦੇ ਬਾਦਸ਼ਾਹ ਨੂੰ ਵੀ ਦੱਸ ਦੇ ਵੀ ਸਾਡਾ ਨਾਮ ਸਾਡੇ ਪਿਤਾ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਤੇਗ ਬਹਾਦਰ ਰੱਖਿਆ। ਤੇ ਅਸੀਂ ਸੁਣਦੇ ਹਾਂ ਮਾਤਾ ਆਪਦੇ ਮਾਤਾ ਨਾਨਕੀ ਪਾਸੋਂ ਵੀ ਜਦੋਂ ਸਾਡਾ ਜਨਮ ਹੋਇਆ ਸੀ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਗੁਰੂ ਕੇ ਮਹਿਲ, ਤੇ ਜਦੋਂ ਅਸੀਂ ਪਹਿਲੀ ਵਾਰ ਗੁਰੂ ਹਰਗੋਬਿੰਦ ਸਾਹਿਬ ਦੀ ਗੋਦੀ 'ਚ ਬੈਠੇ ਸਾਂ ਤੇ ਸਾਡੇ ਪਿਤਾ ਗੁਰੂ ਹਰਗੋਬਿੰਦ ਸਾਹਿਬ ਦੋ ਤੇਗੇ ਪਹਿਨਦੇ ਹੁੰਦੇ ਸੀ, ਇੱਕ ਮੀਰੀ ਦਾ, ਇੱਕ ਪੀਰੀ ਦਾ। ਜਦੋਂ ਅਸੀਂ ਪਿਤਾ ਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀ ਝੋਲੀ 'ਚ ਬੈਠੇ ਤੇ ਅਸੀਂ ਜਾਂਦਿਆਂ ਸਾਰ ਪਿਤਾ ਜੀ ਦੇ ਦੋ ਸ਼ਾਸਤਰਾਂ ਦੇ ਉੱਪਰ ਇੱਦਾਂ ਹੱਥ ਰੱਖ ਲਏ ਸਨ। ਮਹਾਰਾਜ ਪਿਤਾ ਦੇ ਦੋਵੇਂ ਸ਼ਾਸਤਰ ਦੇ ਮੁੱਠੇ ਪਕੜ ਲਏ ਸਨ ਜ਼ੋਰ ਦੀ, ਤੇ ਸਾਡਾ ਅਜੇ ਤੱਕ ਨਾਮ ਨਹੀਂ ਸੀ ਰੱਖਿਆ ਗਿਆ। ਤੇ ਸਿੱਖ ਬਹੁਤ ਖੁਸ਼ ਹੋਏ। ਅਕਾਲ ਤਖਤ ਸਾਹਿਬ ਦੀ ਇਹ ਘਟਨਾ ਹੈ। ਤੇ ਸਾਡੇ ਪਿਤਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਆਖਿਆ, ਸਾਡਾ ਸਾਹਿਬਜ਼ਾਦਾ ਤੇਗ ਦਾ ਬਹਾਦਰ ਹੋਵੇਗਾ, ਤੇਗ ਦਾ ਧਨੀ ਹੋਵੇਗਾ ਸਾਡਾ ਸਾਹਿਬਜ਼ਾਦਾ। ਇਸ ਕਰਕੇ ਇਹਨਾਂ ਦਾ ਨਾਮ ਤੇਗ ਬਹਾਦਰ ਹੈ। ਇਹ ਸਾਡਾ ਨਾਮ ਸਾਡੇ ਪਿਤਾ ਨੇ ਰੱਖਿਆ। ਜੇ ਤੁਸੀਂ ਪੁੱਛਦੇ ਹੋ ਵੀ ਸਾਡਾ ਨਾਮ ਤੇਗ ਬਹਾਦਰ ਕਿਉਂ ਰੱਖਿਆ, ਤੇ ਲੈ ਕਾਜੀ ਕੰਨ ਖੋਲ ਕੇ ਸੁਣ, ਤੈਨੂੰ ਦੱਸਦੇ ਸਾਨੂੰ ਤੇਗ ਬਹਾਦਰ ਕਿਉਂ ਆਖਦੇ ਹਨ।
ਤੇਗ ਪੁਲਾਦੀ ਆਦ ਹਲੱਬੀ।
ਤੁਸੀਂ ਜੇ ਪਰਖਣਾ ਨਾ ਸਾਡੇ ਨਾਮ ਦੀ ਕਲਾ ਨੂੰ ਵੀ, ਕਿਉਂਕਿ ਸਾਡੇ ਪਿਤਾ ਨੇ ਐਵੇਂ ਨਹੀਂ ਸਾਡਾ ਨਾਮ ਤੇਗ ਬਹਾਦਰ ਰੱਖਿਆ। ਅਸੀਂ ਮਹਾਂਬਲੀ ਸਤਿਗੁਰੂ ਦੇ ਸਾਹਿਬਜ਼ਾਦੇ ਹਾਂ, ਗੁਰੂ ਹਰਗੋਬਿੰਦ ਸਾਹਿਬ ਦੇ। ਤੇ ਜੇ ਤੁਸੀਂ ਸਾਡਾ ਨਾਮ ਹੀ ਪਰਖਣਾ ਹੈ, ਸਾਨੂੰ ਦੱਸਣ ਦੀ ਲੋੜ ਨਹੀਂ। ਇੱਕ ਕੰਮ ਕਰੋ, ਜਿਹੜਾ ਹਲਬ ਦੇਸ਼ ਹੈ ਤੁਰਕੀ ਵਿੱਚ, ਉਥੋਂ ਦੀਆਂ ਤਲਵਾਰਾਂ ਬਹੁਤ ਮੰਨੀਆਂ ਪਰਮੰਨੀਆਂ ਨੇ। ਕੋਈ ਹਲਬ ਦੇਸ਼ ਦੀ ਬੜੀ ਤੇਜ਼ ਧਾਰ ਵਾਲੀ ਤਲਵਾਰ ਹੋਵੇ, ਫੌਲਾਦ ਲੋਹੇ ਦੀ ਬਣੀ ਹੋਵੇ ਜੋ,
ਜਾਤ ਅਨੇਕਨ ਕੇਰ ਜੁਨਬੀ।
ਤੇ ਜਿਹੜੀ ਅਨੇਕਾਂ ਜਾਤਾਂ ਦੇ ਵਿੱਚੋਂ ਜੁਨੱਬੀ ਜਾਤ ਦੀ ਤਲਵਾਰ ਹੋਵੇ, ਭਾਵ ਵੀ ਜਿਹੜਾ ਤੁਰਕੀ ਵਿੱਚ ਹਲਬ ਦੇਸ਼ ਹੈ ਉਥੋਂ ਦੀ ਬਣੀ ਤਲਵਾਰ ਜਿਹੜੀ ਮੰਨੀ ਜਾਂਦੀ ਹੈ, ਸਾਰਿਆਂ ਤਲਵਾਰਾਂ ਵਿੱਚੋਂ ਤੇਜ਼ ਧਾਰ, ਤਿੱਖੀ ਤੇ ਮਜ਼ਬੂਤ ਤਲਵਾਰ ਮੰਨੀ ਜਾਂਦੀ ਹੈ। ਸਤਿਗੁਰੂ ਕਹਿੰਦੇ ਭਾਵ ਜਿੰਨੇ ਸ਼ਾਸਤਰ ਆ ਨਾ, ਸਭ ਤਲਵਾਰਾਂ ਤੇਗਾਂ ਦੇ ਵਿੱਚੋਂ ਕੋਈ ਬਹੁਤ ਤਿੱਖੀ ਧਾਰ ਵਾਲੀ ਤੁਸੀਂ ਤਲਵਾਰ ਲਿਆ ਕੇ ਇੱਕ ਵਾਰੀ ਸਾਨੂੰ ਪਰਖ ਸਕਦੇ ਹੋ।
ਕੈਸੀ ਤੀਖਨ ਹੋਏ ਬਨਾਈ।
ਫਿਰ ਤੁਹਾਨੂੰ ਦੱਸਦੇ ਹਾਂ ਉਹ ਤਲਵਾਰ ਕਿਸ ਤਰ੍ਹਾਂ ਦੀ ਤਿੱਖੀ ਹੋਵੇ। ਵੀ ਇੱਕ ਤਲਵਾਰ ਲਿਆਓ, ਉਹ ਤਲਵਾਰ ਇਸ ਤਰ੍ਹਾਂ ਦੀ ਤਿੱਖੀ ਹੋਣੀ ਚਾਹੀਦਾ ਹੈ ਕਿ
ਅਤ ਸੂਖਮ ਧਾਰਾ ਸੁਧਰਾਈ।
ਉਹਦੀ ਧਾਰ ਜਿਹੜੀ ਨਾ ਤਲਵਾਰ ਦੀ ਅਗਲੀ, ਉਹ ਇੰਨੀ ਜ਼ਿਆਦਾ ਤਿੱਖੀ ਕੀਤੀ ਹੋਵੇ, ਇੰਨੀ ਬਰੀਕ ਧਾਰ ਹੋਣੀ ਚਾਹੀਦੀ ਤਲਵਾਰ ਦੀ।
ਅਗ ਤਾਹਿ ਕੈ ਕਾਗਦ ਧਰ ਕੈ।
ਵੀ ਜਿਹੜੀ ਨਾ ਐਦਾਂ ਰੂੰ ਦਾ ਫੰਬਾ ਵੀ ਤਲਵਾਰ ਦੇ ਉੱਤੇ ਸੁੱਟ ਦਈਏ ਨਾ, ਤੇ ਰੂੰ ਦਾ ਫੰਬਾ ਵੀ ਦੋ ਟੋਟੇ ਹੋ ਜਾਵੇ। ਵੀ ਵਾਲ ਕਿੰਨਾ ਹੌਲਾ ਹੁੰਦਾ, ਉਹਦੇ ਤੇ ਵਾਲ ਵੀ ਨਾ ਟਿਕਦਾ ਹੋਵੇ, ਇੰਨੀ ਤਿੱਖੀ ਤਲਵਾਰ ਹੋਵੇ ਕੋਈ, ਉਹਦੇ ਉੱਤੇ ਜੇ ਇੱਕ ਵਾਲ ਰੱਖ ਦਈਏ ਨਾ ਕੇਸ ਸਿਰ ਦਾ, ਤੇ ਰੱਖਦਿਆਂ ਸਾਰ ਹੱਥ ਲਾਏ ਬਿਨਾਂ ਦੋ ਟੋਟੇ ਹੋ ਕੇ ਡਿੱਗ ਪਵੇ, ਐਡੀ ਤਿੱਖੀ ਤਲਵਾਰ ਲਓ। ਫਿਰ ਮਹਾਰਾਜ ਕਹਿੰਦੇ ਇੱਕ ਕਾਗਜ਼ ਲੈ ਲਓ ਬਹੁਤ ਬਰੀਕ, ਕਾਗਜ਼ ਨੂੰ ਤਲਵਾਰ ਦੀ ਧਾਰ ਦੇ ਅਗਲੇ ਪਾਸੇ ਰੱਖ ਕਰਕੇ, ਜਿੱਧਰਲੇ ਪਾਸਿਓਂ ਤਲਵਾਰ ਤਿੱਖੀ ਹੁੰਦੀ ਹੈ ਉਹਦੇ ਅਗਲੇ ਪਾਸੇ ਕਾਗਜ਼ ਰੱਖ ਕਰਕੇ ਪਤਲਾ ਜੋ,
ਕਾਚੇ ਧਾਗੇ ਸੋ ਬੰਧ ਕਰ ਕੈ।
ਤੇ ਕੱਚੇ ਸੂਤ ਦੇ ਤੰਦ ਦੇ ਨਾਲ ਉਹਨੂੰ ਬੰਨ੍ਹ ਲੈਣਾ। ਵੀ ਭਾਵ ਇੱਕ ਤਿੱਖੀ ਤਲਵਾਰ ਲੈ ਕੇ ਨਾ ਤੇ ਉਹਦੇ ਅਗਲੇ ਪਾਸੇ ਜਿੱਧਰੋਂ ਤਿੱਖੀ ਹੋਵੇ ਉਹਦੇ ਅਗਲੇ ਪਾਸੇ ਕਾਗਜ਼ ਰੱਖ ਲੈਣਾ ਤੇ ਬਹੁਤ ਕੱਚੇ ਧਾਗੇ ਦੇ ਨਾਲ ਸਾਰੀ ਤਲਵਾਰ ਨੂੰ ਕਾਗਜ਼ ਦੇ ਨਾਲ ਚੰਗੀ ਤਰ੍ਹਾਂ ਧਾਗਾ ਲੈ ਕੇ ਤੇ ਕਾਗਜ਼ ਦੇ ਵਿੱਚ ਲਪੇਟ ਦੇਣਾ ਹੈ।
ਹੋਹੇ ਸੁਬਿਦਿਅਕ ਬੜ ਬਲਵਾਰਾ।
ਤੇ ਕੋਈ ਐਡਾ ਬਲੀ ਹੋਵੇ ਜਿਹਦੇ ਬਹੁਤ ਜਿਹੜਾ ਬਲੀ ਹੋਵੇ, ਜਿਹੜਾ ਤਲਵਾਰ ਚਣਾਉਣੀ ਜਾਣਦਾ ਹੋਵੇ, ਇਹੋ ਜਿਹਾ ਕੋਈ ਬੜਾ ਤਗੜਾ ਮਹਾਂਬਲੀ ਜਲਾਦ ਹੋਵੇ ਜਿਹਦਾ ਕੱਦ ਕਾਠ 6 ਫੁੱਟ ਤੋਂ ਉੱਤੇ ਹੋਵੇ ਤੇ ਜਿਹੜਾ ਇੱਕ ਝਟਕੇ ਦੇ ਨਾਲ ਕਹਿ ਲਓ ਵੀ ਇੱਕ ਝੋਟੇ ਦਾ ਵੀ ਸਿਰ ਵੱਢ ਦਿੰਦਾ ਹੋਵੇ, ਐਡਾ ਬਲੀ ਕੋਈ ਭਾਰੀ ਤਗੜਾ ਤੁਸੀਂ ਜਲਾਦ ਦਾ ਉਹ ਲੱਭ ਕੇ ਉਹਦਾ ਪਤਾ ਕਰੋ ਕਿੱਥੇ ਹੈ।
ਹਮਰੇ ਤਨ ਪਰ ਕਰੈ ਪ੍ਰਹਾਰਾ।
ਤੇ ਉਹ ਜਲਾਦ ਨੂੰ ਤਲਵਾਰ ਫੜਾ ਦਿਓ ਵੀ ਜਿਹੜੀ ਤਲਵਾਰ ਇੰਨੀ ਤਿੱਖੀ ਹੋਵੇ ਵੀ ਵਾਲ ਰੱਖ ਦਈਏ ਤੇ ਦੋ ਟੋਟੇ ਹੋ ਜੇ। ਉਹ ਤਲਵਾਰ ਦੇ ਅੱਗੇ ਕਾਗਜ਼ ਰੱਖ ਕੇ ਨਾ, ਕਾਗਜ਼ ਵਲ ਕੇ ਉਹਦੇ ਫਾਲੇ ਤੇ ਤਿੱਖੀ ਧਾਰ ਤੇ ਉਹਨੂੰ ਧਾਗੇ ਨਾਲ ਕਾਗਜ਼ ਨੂੰ ਲਪੇਟ ਕੇ ਤੇ ਅੱਗੋਂ ਉਹਦੀ ਧਾਰ ਬੰਦ ਕਰ ਦਿਓ ਕਾਗਜ਼ ਨਾਲ। ਮਹਾਰਾਜ ਕਹਿੰਦੇ ਫਿਰ ਉਹ ਕਿਸੇ ਜਲਾਦ ਨੂੰ ਕਹੋ ਸਾਡੇ ਸਿਰ ਤੇ ਵਾਰ ਕਰੇ ਉਸ ਤਲਵਾਰ ਦਾ ਜ਼ੋਰ ਦੇ ਨਾਲ।
ਅਪਰ ਬਾਰਤਾ ਕਹੀਐ ਕਾਂਤੇ।
ਤੇ ਇਹਦੋਂ ਅੱਗੇ ਮਹਾਰਾਜ ਕਹਿੰਦੇ ਅਸੀਂ ਕੁਝ ਨਹੀਂ ਕਹਿਣਾ, ਇਸ ਤੋਂ ਅੱਗੇ ਸਾਨੂੰ ਕੋਈ ਗੱਲ ਦੱਸਣ ਦੀ ਲੋੜ ਨਹੀਂ ਹੈ।
ਕਾਗਦ ਭੀ ਨਾ ਸਕਹਿ ਛਿਦ ਤਾਂਤੇ।
ਮਹਾਰਾਜ ਕਹਿੰਦੇ ਤੁਹਾਨੂੰ ਪਤਾ ਲੱਗ ਜਾਏਗਾ ਵੀ ਸਾਡਾ ਨਾਮ ਤੇਗ ਬਹਾਦਰ ਕਿਉਂ ਹੈ। ਜਦੋਂ ਸਾਡੇ ਸਿਰ ਤੇ ਗਰਦਨ ਤੇ ਤਲਵਾਰ ਮਾਰੋਗੇ ਤੇ ਤੁਹਾਡੀ ਤਲਵਾਰ ਨੂੰ ਖੂਨ ਨਹੀਂ ਲੱਗੇਗਾ ਸਾਡਾ, ਤੇ ਜਿਹੜੀ ਧਾਰ ਹੋਏਗੀ ਨਾ ਅਗਲੀ ਤਿੱਖੀ, ਤੇ ਜੇ ਮਹਾਰਾਜ ਮੰਨ ਲਓ ਕਿਸੇ ਦੇ ਧੌਣ ਤੇ ਤਲਵਾਰ ਵਿੱਚ ਕਾਗਜ਼ ਰੱਖ ਕੇ ਮਾਰਾਂਗੇ ਤੇ ਕਾਗਜ਼ ਤਾਂ ਕੱਟੇ ਹੀ ਜਾਣਾ ਨਾ, ਕਾਗਜ਼ ਵੱਢਿਆ ਜੂ ਫੇਰ ਹੀ ਗਰਦਨ ਨੂੰ ਵੱਢੇਗੀ ਨਾ। ਤੋ ਮਹਾਰਾਜ ਕਹਿੰਦੇ ਵੀ ਨਾ ਤਾਂ ਉਹ ਕਾਗਜ਼ ਵੱਢਿਆ ਜਾਏਗਾ ਤੇ ਇੱਕ ਕੱਚਾ ਧਾਗਾ ਨਹੀਂ ਟੁੱਟੇਗਾ ਤੇ ਸਾਡਾ ਸਿਰ ਧੜ ਤੋਂ ਪਹਿਲਾਂ ਹੀ ਵੱਖ ਹੋ ਜਾਏਗਾ। ਜੇ ਤੁਸੀਂ ਵੇਖਣਾ ਵੀ ਅਸੀਂ ਤੇਗ ਦੇ ਬਹਾਦਰ ਕਿਵੇਂ ਹੈ, ਸਾਡਾ ਨਾਮ ਤੇਗ ਬਹਾਦਰ ਕਿਵੇਂ ਹੈ, ਤੇ ਇੱਕ ਤਿੱਖੀ ਤਲਵਾਰ ਲਿਆ ਕੇ ਉਹਦੇ ਅੱਗੇ ਕਾਗਜ਼ ਲਪੇਟ ਲਓ ਤੇ ਸਾਡੇ ਤੇ ਸਿਰ ਤੇ ਜ਼ੋਰ ਨਾਲ ਵਾਰ ਕਰਕੇ ਵੇਖ ਲਓ, ਤੁਹਾਡੇ ਬਾਦਸ਼ਾਹ ਨੂੰ ਤੁਹਾਡੀ ਸਾਰੀ ਗੱਲ ਦਾ ਜਵਾਬ ਮਿਲ ਜਾਏਗਾ।
ਇਹੋ ਅਜਮਤ ਹੈ ਨਾਮ ਹਮਾਰੇ।
ਮਹਾਰਾਜ ਕਹਿੰਦੇ ਸਾਡੇ ਨਾਮ ਦੀ ਕਰਾਮਾਤ ਹੈ, ਜਾ ਕੇ ਆਪਦੇ ਬਾਦਸ਼ਾਹ ਨੂੰ ਸਾਡਾ ਸੁਨੇਹਾ ਲਾ ਦਿਓ ਜੀ।
ਕਹੈ।